ਲਓ ਭਾਈ, ਤੁਹਾਨੂੰ ਮੈਂ ਇੱਕ ਹੋਰ ਕਹਾਣੀ ਸੁਣਾਵਾਂ। ਪਹਿਲਾਂ ਪਿਛਲੇ ਜਨਮ ਦੀਆਂ ਤਾਂ ਬਹੁਤ ਸੁਣਾਤੀਆਂ, ਹੁਣ ਤੁਹਾਨੂੰ ਕੋਈ ਹਾਸੀ ਵਾਲੀ ਕਹਾਣੀ ਸੁਣਾਈਏ। ਤੇ ਇੱਕ ਭਾਈ ਬੁੜੀ ਤੀਗੀ, ਬੁੜੀ ਮਾਤਾ, ਉਹਦੇ ਪੰਜ ਮੁੰਡੇ ਤੇਗੇ। ਭਾਈ ਉਹ ਸਿੱਧਰੇ ਜਿਹੇ ਤੇਗੇ, ਉਹਨਾਂ ਚੋਂ ਇੱਕ ਵਿਆਹ ਲਿਆ। ਤੇ ਚੱਲ ਭਾਈ ਜਦੋਂ ਵਿਆਹ ਲਿਆ, ਵਿਆਹ ਹੋ ਗਿਆ, ਉਦੋਂ ਬਾਅਦ ਭਾਈ ਬਹੂ ਪੇਕੀ ਗਈ ਹੋਈ ਤੀਗੀ ਤੇ ਬੁੜੀ ਹੋ ਗਈ ਬਿਮਾਰ। ਤੇ ਉਹਨੂੰ ਕਹਿੰਦੇ ਵੀ ਜਾ ਕੇ ਤੂੰ ਲਿਆ ਜਾ ਕੇ ਬਹੂ ਨੂੰ ਲਿਆ। ਬੁੜੀ ਕਹਿਣ ਲੱਗ ਗਈ ਉਹਦੀ ਮਾਂ ਵੀ ਤੂੰ ਲੈ ਆ ਜਾ ਕੇ ਪੁੱਤ, ਮੈਥੋਂ ਕੰਮ ਨਹੀਂ ਹੁੰਦਾ, ਮੈਂ ਬਿਮਾਰ ਆਂਗੀ। ਤੇ ਭਾਈ ਉਹ ਕਹਿੰਦਾ ਚੰਗਾ, ਤੇ ਭਾਈ ਵਗ ਗਿਆ ਲੈਣ। ਜਦੋਂ ਲੈਣ ਵਗ ਗਿਆ ਤੇ ਭਾਈ ਗਰਮੀਆਂ ਦੇ ਦਿਨ ਤੇ ਸਿਖਰ ਦੁਪਹਿਰੇ ਜਦੋਂ ਮੁੜ ਕੇ ਆਏ ਤੇ ਭਾਈ ਉਹ ਆ ਕੇ ਇੱਕ ਦਰਖਤ ਥੱਲੇ ਬਹਿ ਗਏ। ਕਹਿੰਦੇ ਦਮ ਲੈ ਲੈਂਦੇ ਹੈਗੇ ਵੀ ਫਿਰ ਚੱਲਾਂਗੇ, ਵੀ ਹੁਣ ਧੁੱਪ ਬਾਹਲੀ ਆ ਤੇ ਤੁਰ ਕੇ ਹੀ ਜਾਂਦੇ ਅੱਗੇ ਲੋਕ। ਤੇ ਭਾਈ ਬਹਿ ਗਏ ਤੇ ਉਹ ਭਾਈ ਬਹੂ ਹੁਣ ਨਵਾਂ ਨਵਾਂ ਵਿਆਹ ਹੋਇਆ ਤੀਗਾ, ਸੰਗਦੀ ਤੀ ਵਿਚਾਰੀ, ਉਹ ਭਾਈ ਪਿੱਠ ਕਰਕੇ ਬਹਿ ਗਈ। ਤੇ ਭਾਈ ਚੁੱਪ ਕਰ ਗਿਆ। ਕਹਿੰਦਾ ਹੈਂ, ਮੇਰੇ ਕੰਨੀ ਪਿੱਠ ਕਰਕੇ ਬਹਿ ਗਈ, ਕਹਿੰਦਾ। ਤੇ ਭਾਈ ਉੱਥੋਂ ਤੁਰ ਪਿਆ, ਉਹਨੂੰ ਕਹਿੰਦਾ ਚੱਲ ਚੱਲੀਏ। ਤੇ ਜਦੋਂ ਤੁਰ ਪਿਆ ਤੇ ਰਾਹ 'ਚ ਭਾਈ ਕੋਈ ਬਲਦਾਂ ਵਾਲਾ ਆਉਂਦਾ ਗਾ, ਬਲਦ ਲਈ ਜਾਂਦਾ ਉਹ। ਤੇ ਜਦੋਂ ਬਲਦ ਲਈ ਜਾਂਦਾ ਤੇ ਉਹਨੂੰ ਕਹਿੰਦਾ, ਉਹ ਬਲਦਾਂ ਵਾਲਿਆ, ਕਹਿੰਦਾ ਹਾਂ। ਕਹਿੰਦਾ ਹਾਂ, ਕੀ ਕਹਿਣਾ ਗਾ? ਕਹਿੰਦਾ ਤੂੰ ਆਹ ਬਹੂ ਲੈ ਲੈ ਮੇਰੀ, ਕਹਿੰਦਾ ਮੈਨੂੰ ਬਲਦ ਦੇ ਦੇ ਤੇਰੇ। ਕਹਿੰਦਾ ਇਹ ਕੀ ਕਹੀ ਜਾਂਦਾ ਤੂੰ? ਕਹਿੰਦਾ ਨਾ, ਸੱਚੀ ਕਹਿਣਾ ਗਾ, ਇਹ ਮੇਰੇ ਕੰਨੀ ਕਹਿੰਦਾ ਪਿੱਠ ਕਰ ਕਰ ਬਹਿੰਦੀ ਹੈਗੀ, ਕਹਿੰਦਾ ਤੇ ਤੂੰ ਲੈ ਜਾ ਇਹ, ਕਹਿੰਦਾ। ਤੇ ਭਾਈ ਉਹਨੇ ਆਖਿਆ ਵੀ ਵਧੀਆ ਇਹ ਤਾਂ, ਕਹਿੰਦਾ ਸੋਚਿਆ ਉਹਨੇ ਮਨ 'ਚ ਵੀ ਮੁਫਤ 'ਚ ਬਹੂ ਮਿਲਦੀ ਹੈਗੀ, ਕਹਿੰਦਾ ਬਲਦਾਂ ਦਾ ਕੀ ਆ, ਬਲਦ ਤਾਂ ਮੈਂ ਹੋਰ ਖਰੀਦ ਲੂੰ। ਤੇ ਭਾਈ ਉਹਨੇ ਬਹੂ ਉਹਨੂੰ ਦੇ ਤੀ ਤੇ ਬਲਦ ਉਹ ਤੋਂ ਲੈ ਲਏ। ਬਲਦ ਲੈ ਕੇ ਭਾਈ ਤੁਰਿਆ ਜਾਂਦਾ ਗਾ। ਤੇ ਤੁਰਿਆ ਜਾਂਦਾ ਭਾਈ ਰਾਹ ਦੇ ਵਿੱਚ ਰਾਹ 'ਚ ਖਾਲ ਆ ਗਿਆ। ਖਾਲ ਆ ਗਿਆ, ਕਹਿੰਦਾ ਬਲਦਾਂ ਨੇ ਪਾਣੀ ਨਹੀਂ ਪੀਤਾ, ਭਰਿਆ ਪਾਣੀ ਦਾ ਜਾਂਦਾ ਖਾਲ। ਤੇ ਉਹਨੇ ਆਖਿਆ ਵੀ ਬਲਦਾਂ ਤਿਹਾਏ ਨੇ ਕਿ ਚੱਲ ਪਾਣੀ ਪਿਆ ਦੇਵਾਂ। ਤੇ ਭਾਈ ਬਲਦਾਂ ਨੂੰ ਪਾਣੀ ਪਿਆਉਣ ਲੱਗ ਗਿਆ ਤੇ ਉਹ ਬਲਦ ਭਾਈ ਨਾਲ ਦੀ ਨਾਲ ਮੂਤਣ ਲੱਗ ਗਏ, ਪਾਣੀ ਪੀ ਜਾਣ, ਮੂਤੀ ਜਾਣ। ਤੇ ਕਹਿੰਦਾ ਹੈਂ, ਮੇਰੇ ਨਾਲ ਧੋਖਾ ਕਰ ਗਿਆ ਉਹ ਵੀ, ਕਹਿੰਦਾ ਬਲਦ ਮੈਨੂੰ ਫੁੱਟੇ ਦੇ ਗਿਆ, ਕਹਿੰਦਾ ਤੇ ਨਾਲੇ ਕਹਿੰਦਾ ਮੂਤੀ ਜਾਂਦੇ ਨੇ, ਨਾਲੇ ਪਾਣੀ ਪੀ ਜਾਂਦੇ ਨੇ। ਤੇ ਭਾਈ ਕਹਿੰਦਾ ਚੱਲ ਭਾਈ ਉੱਥੋਂ ਤੁਰ ਪਿਆ। ਤੁਰ ਪਿਆ ਤੇ ਰਾਹ ਦੇ ਵਿੱਚ ਕੋਈ ਦਾਤੀਆਂ ਖੁਰਪਿਆਂ ਵਾਲਾ ਜਾਂਦਾ ਹੈਗਾ। ਭਾਈ ਜਦੋਂ ਦਾਤੀਆਂ ਖੁਰਪਿਆਂ ਵਾਲਾ ਜਾਂਦਾ ਹੈਗਾ ਤੇ ਉਹਨੂੰ ਕਹਿੰਦਾ, ਉਹ ਦਾਤੀਆਂ ਖੁਰਪਿਆਂ ਵਾਲਿਆ, ਕਹਿੰਦਾ ਕੀ ਕਹਿਣਾ? ਕਹਿੰਦਾ ਵੀ ਮੈਂ ਤਾਂ ਤੈਨੂੰ ਐਂ ਕਹਿਣਾ ਗਾ, ਤੇਰੇ ਦਾਤੀਆਂ ਖੁਰਪੇ ਤਾਂ ਤੂੰ ਮੈਨੂੰ ਦੇ ਦੇ, ਆਹ ਬਲਦ ਮੈਥੋਂ ਲੈ ਲਾ, ਕਹਿੰਦਾ ਇਹ ਤਾਂ ਫੁੱਟੇ ਨੇਗੇ, ਕਹਿੰਦਾ ਇਹ ਮੈਂ ਕੀ ਕਰਨੇ ਨੇਗੇ, ਕਹਿੰਦਾ। ਤੇ ਉਹ ਕਹਿੰਦਾ ਮੈਨੂੰ ਬਲਦ ਮਿਲਦੇ ਨੇ ਦਾਤੀਆਂ ਖੁਰਪੇ ਵੱਟੇ, ਤੇ ਕਹਿੰਦਾ ਦਾਤੀਆਂ ਖੁਰਪਿਆਂ ਦਾ ਕੀ ਹੈਗਾ, ਕਹਿੰਦਾ ਲੈ ਫੜ, ਕਹਿੰਦਾ ਲੈ ਲਾ, ਕਹਿੰਦਾ। ਤੇ ਉਹਨੇ ਵੀ ਸੋਚਿਆ ਵੀ ਇਹ ਤਾਂ ਕੋਈ ਸਿੱਧਰਾ ਹੀ ਹੈਗਾ। ਤੇ ਭਾਈ ਬਲਦ ਉਹਨੂੰ ਦੇ ਤੇ ਤੇ ਦਾਤੀਆਂ ਖੁਰਪੇ ਆਪ ਲੈ ਲਏ।
ਤੇ ਦਾਤੇ ਖੁਰਪੇ ਚੱਕੀ ਜਾਂਦਾ, ਚੱਕੀ ਜਾਂਦਾ। ਹੁਣ ਧੁੱਪ ਆ ਗਈ, ਸਿਰ 'ਤੇ ਧਰੇ ਹੋਏ ਨੇਗੇ, ਧੁੱਪੇ ਤੱਤੇ ਹੋ ਗਏ ਉਹ। ਜਦੋਂ ਤੱਤੇ ਹੋ ਗਏ ਤੇ ਭਾਈ ਰਾਹ ਦੇ ਵਿੱਚ ਕੋਈ ਫੇਰ ਖਾਲ ਆ ਗਿਆ ਪਾਣੀ ਦਾ ਭਰਿਆ, ਤੇ ਉਹਨੇ ਆਖਿਆ ਵੀ ਇਹ ਤਾਂ ਤੱਤੇ ਹੋ ਗਏ, ਹੁਣ ਚੱਕ ਕੇ ਸਿਰ ਤੋਂ ਲਾਹ ਕੇ ਖਾਲ 'ਚ ਮਾਰੇ। ਭਾਈ ਉਹ ਜਦੋਂ ਹੁਣ ਪਾਣੀ 'ਚ ਸਿੱਟ ਤੇ ਠੰਡੇ ਤਾਂ ਹੋਣੇ ਹੀ ਨੇਗੇ, ਉਹ ਠੰਡੇ ਹੋ ਗਏ। ਜਦੋਂ ਠੰਡੇ ਹੋ ਗਏ ਤੇ ਕਹਿੰਦਾ ਤਾਪ ਲਾਹੁਣ ਦਾ ਤਾਂ ਤਰੀਕਾ ਮੈਨੂੰ ਆ ਗਿਆ ਕਹਿੰਦਾ, ਤੇ ਕਹਿੰਦਾ ਮੈਂ ਤਾਂ ਜਾਨਾ। ਫਿਰ ਤਾਂ ਉਹ ਭਾਈ ਦਬਾ ਦਬ ਘਰੇ ਵਗ ਗਿਆ। ਘਰੇ ਜਾ ਕੇ ਦਾਤੀਆਂ ਖੁਰਪੇ ਤਾਂ ਸਿੱਟੇ, ਕਹਿੰਦਾ ਬੇਬੇ ਦਾ ਮੰਜਾ ਚੱਕੋ। ਉਹ ਆਖਣ ਤੂੰ ਬਹੂ ਨੂੰ ਨਹੀਂ ਲਿਆਇਆ ਹੈਗਾ? ਤੇ ਉਹ ਕਹਿੰਦਾ ਬਹੂ ਤਾਂ ਫੇਰ ਹੀ ਦੱਸੂਗਾ ਤੁਹਾਨੂੰ ਕਹਿੰਦਾ। ਤੇ ਚਲੋ ਕਹਿੰਦਾ ਬੇਬੇ ਦਾ ਮੰਜਾ ਚੱਕ ਕੇ ਲੈ ਕੇ ਚਲੋ ਆਪਣੇ ਉੱਥੇ ਟੋਭੇ ਕੋਲ। ਤੇ ਭਾਈ ਉਹ ਉਹ ਨਾ ਕਰਨ, ਉਹ ਵੀ ਸਿੱਧਰੇ ਤੇ ਗਏ, ਚੱਕ ਕੇ ਮੰਜਾ ਭਾਈ ਬੁੜੀ ਦਾ ਟੋਭੇ ਕੋਲੇ ਲੈ ਗਏ, ਵੀ ਪਤਾ ਨਹੀਂ ਕੀ ਕਰੂਗਾ ਇਹ, ਉਹ ਤਾਂ ਆਪ ਸਿੱਧਰੇ ਤੇ ਜਦੋਂ। ਤੇ ਜਦੋਂ ਟੋਭੇ ਕੋਲੇ ਲੈ ਗਏ, ਫੜ ਕੇ ਬੁੜੀ ਨੂੰ ਟੋਭੇ ਦੇ ਵਿੱਚ ਸਿੱਟਤਾ। ਟੋਭੇ ਦੇ ਵਿੱਚ ਸਿੱਟ ਕੇ ਤੇ ਉਹਦੇ ਲਵਾ ਕੇ ਦੋ ਤਿੰਨ ਗੋਤੇ ਜੇ, ਤੇ ਬਾਹਰ ਕੱਢ ਕੇ ਕਹਿੰਦਾ ਚੱਕੋ ਬਾਹਰ, ਕਹਿੰਦਾ ਮੰਜੇ ਤੇ ਪਾਤੀ। ਕਹਿੰਦਾ ਦੇਖੋ ਬੇਬੇ ਦਾ ਬੁਖਾਰ ਉਤਰ ਗਿਆ। ਉਹ ਕਹਿੰਦੇ ਕਾਮਲਿਆ ਬੇਬੇ ਤਾਂ ਮਰ ਗਈ। ਤੇ ਉਹ ਕਹਿੰਦਾ ਬੇਬੇ ਮਰ ਗਈ, ਮਰੀ ਮੁਰੀ ਦਾ ਮੈਨੂੰ ਨਹੀਂ ਪਤਾ ਕਹਿੰਦਾ, ਤੇ ਬੇਬੇ ਦਾ ਬੁਖਾਰ ਦੇਖ ਲਓ ਤੁਸੀਂ ਕਹਿੰਦਾ ਵੀ ਉਤਰ ਗਿਆ, ਬੁਖਾਰ ਉਤਰ ਗਿਆ। ਕਹਿੰਦਾ ਬੇਬੇ ਮਰੀ ਦਾ ਨਹੀਂ ਮੈਨੂੰ ਪਤਾ, ਕਹਿੰਦਾ ਮੈਂ ਤਾਂ ਬੁਖਾਰ ਤਾਰਨਾ ਸੀ, ਬੁਖਾਰ ਇਹਦਾ ਤਾਰਤਾ। ਤੇ ਇਹੋ ਜਿਹੀ ਤਾਂ ਭਾਈ ਉਹ ਕਾਮਲਿਆਂ ਨੇ ਕੀਤੀ, ਬੁੜੀ ਮਾਰਤੀ ਵਿਚਾਰੀ। ਸਾਰੇ ਕਾਮਲੇ ਇਕੱਠੇ ਹੋ ਗਏ। ਕਹਿੰਦੇ ਹੁੰਦੇ ਨੇ ਸਿਆਣੇ ਦੀ ਕਹਾਵਤ ਆ ਵੀ ਭਾਈ ਕਾਮਲਾ ਨਾ ਮਰੇ, ਕਾਮਲੇ ਦੀ ਮਾਂ ਮਰ ਜੇ, ਜਿਹੜਾ ਉਹਨੂੰ ਹੋਰ ਨਾ ਜੰਮੇ। ਤੇ ਇਹ ਕਹਾਵਤ ਸੱਚੀ ਆ ਗਈ, ਉਹ ਕਾਮਲਿਆਂ ਨੇ ਬੁੜੀ ਮਾਰਤੀ। ਤਾਂ ਲੈ ਭਾਈ, ਇਹੋ ਜਿਹੀ ਮੇਰੀ ਸਟੋਰੀ ਆ ਗਈ, ਕਹਾਣੀ ਆ ਗਈ। ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ। ਧੰਨਵਾਦ ਭਾਈ।